ਸਮਾਣਾ ਦੇ ਪਿੰਡ ਚਤੈਰਾ ਦੇ ਵਿੱਚ
ਹਸਪਤਾਲ 'ਚ ਜੇਰੇ ਇਲਾਜ ਪਰਮਿੰਦਰ ਕੌਰ ਨੇ ਆਪਣੀ ਭੈਣ ਤੇ ਲਾਏ ਹਨ।
ਪਰਮਿੰਦਰ ਕੌਰ ਨੇ ਆਪਣੀ ਭੈਣ ਦੇ ਕਹਿਣ ਤੇ ਆਪਣੇ ਉਸਦੇ ਪਤੀ ਨਾਲ ਵਿਆਹ ਕਰਵਾ ਲਿਆ, ਕਿਉਂਕਿ ਇਸਕਾ ਪਹਿਲੇ ਪਤੀ ਕੀ ਡੈਥ ਹੋ ਗਈ ਥੀ ਔਰ ਉਸਦੇ ਬਾਅਦ ਪੰਜ ਸਾਲ ਇਹ ਚੰਗੀ ਤਰ੍ਹਾਂ ਉਸ ਘਰ 'ਚ ਰਹੀ ਹੈ। ਪਤੀ ਵੱਲੋਂ ਇਸ ਨੂੰ ਕੋਈ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਹੈ, ਇਸ ਦਾ ਕਹਿਣਾ ਹੈ ਪਰਮਿੰਦਰ ਕੌਰ ਦਾ। ਲੇਕਿਨ ਇਸ ਦਾ ਕਹਿਣਾ ਹੈ ਕਿ ਜਿਹੜੀ ਮੇਰੀ ਭੈਣ ਮੈਨੂੰ ਲੈ ਕੇ ਆਈ ਸੀ ਵਿਆਹ ਕੇ ਇਸ ਇਸ ਘਰ ਦੇ ਵਿੱਚ, ਹੁਣ ਮੈਨੂੰ ਤੰਗ ਪਰੇਸ਼ਾਨ ਕਰਦੀ ਹੈ, ਮੇਰੇ ਨਾਲ ਮਾਰਕੁੱਟ ਕਰਦੀ ਹੈ ਔਰ ਮੈਂ ਇਸ ਟਾਈਮ ਚਾਰ ਪੰਜ ਮਹੀਨੇ ਕੀ ਗਰਭਵਤੀ ਵੀ ਹਾਂ। ਹੁਣ ਇਹ ਮਾਮਲਾ ਪੁਲਿਸ ਨੇ ਜਾਂਚ ਕਰਨੀ ਹੈ, ਲੇਕਿਨ ਇੱਕ ਭੈਣ ਖੁਦ ਆਪਣੇ ਘਰ ਦੇ ਵਿੱਚ ਲੈ ਕੇ ਆਈ ਹੈ ਔਰ ਹੁਣ ਉਸ ਨੂੰ ਤੰਗ ਪਰੇਸ਼ਾਨ ਕਰਦੀ ਹੈ, ਇਹ ਹੁਣ ਸੋਚਣ ਵਿਚਾਰਨ ਵਾਲੀ ਗੱਲ ਹੈ।
ਮੈਨੂੰ ਪੰਜ ਸਾਲ ਹੋ ਗਏ ਇਹਨਾਂ ਦੇ ਨਾਲ ਰਹਿੰਦਿਆਂ ਨੂੰ। ਪਹਿਲਾਂ ਮੇਰਾ ਸਤਨਾਮ ਸਿੰਘ ਨਾਲ ਸੀ, ਉਹਨਾਂ ਦੀ ਡੈਥ ਹੋ ਗਈ। ਫਿਰ ਮੇਰੀ ਭੈਣ ਖੁਦ ਲੈ ਕੇ ਆਈ ਮੈਨੂੰ ਆਪਦੇ ਕੋਲ ਵੀ ਅਸੀਂ ਦੋਨੇ ਭੈਣਾਂ ਅਸੀਂ ਇਕੱਠੀਆਂ ਰਹਿ ਲਾਂਗੇ।
ਹੂੰ ਹੂੰ
ਪਹਿਲਾਂ ਚਾਰ ਮਹੀਨੇ ਵਧੀਆ ਸ- ਰਹੀ, ਚਾਰ ਸਾਲ, ਫਿਰ ਹੁਣ ਮੈਨੂੰ ਇਹ ਤੰਗ ਕਰਨ ਲੱਗ ਗਈ।
ਕੀ ਕਹਿੰਦੀ ਹੈ ਤੁਹਾਨੂੰ?
ਵੀ ਇਹਨੂੰ ਛੱਡ ਦੇ, ਵੀ ਮੈਨੂੰ ਰਹਿ ਰੱਖ, ਵੀ ਇਹਨੂੰ ਨਹੀਂ ਆਪਾਂ ਰੱਖਣਾ। ਪਹਿਲਾਂ ਉਹਨੂੰ ਦਰੰਗ ਹੋ ਗਿਆ ਸੀ, ਫਿਰ ਕਹਿੰਦੀ ਮੈਂ ਮੇਰੀ ਭੈਣ ਨੂੰ ਦਰੰਗ ਹੋ ਗਿਆ ਸੀ।
ਕਿਹਨੂੰ? ਅੱਛਾ।
ਕਹਿੰਦੀ ਵੀ ਮੇਰੇ ਬੱਚੇ ਨੂੰ ਤੂੰ ਸੰਭਾਲਣਾ, ਵੀ ਮੈਂ ਆਪਾਂ ਇੱਕੋ ਥਾਂ ਰਹਿ ਲਾਂਗੀਆਂ।
ਹੂੰ
ਫਿਰ ਮੈਨੂੰ ਦੇ ਲਾ ਦਵਾਈਆਂ ਖਵਾਉਂਦੀ ਰਹੀ, ਮੇਰੇ ਤਿੰਨ ਵਾਰ ਮੇਰੇ ਉਹਨਾਂ ਨੇ ਆਪਰੇਸ਼ਨ ਕਰਵਾਏ ਆ ਜੀ। ਮੇਰਾ ਇੱਥੇ ਆ ਕੇ ਨਹੀਂ ਹੋਇਆ। ਪਹਿਲਾਂ ਮੇਰੇ ਚਾਰ ਗੁੱਡੀਆਂ ਸੀ।
ਕੁੜੀਆਂ।
ਹਾਂਜੀ, ਪਹਿਲਾਂ ਉਹ ਪਹਿਲੇ ਘਰ ਵਾਲਿਆਂ ਨੇ ਰੱਖ ਲਈਆਂ ਸੀ।
ਉਹ ਕਿੱਥੇ ਹੋਇਆ ਸੀ?
ਉਹ ਮੇਰਾ ਹੋਇਆ ਸੀ ਕਪੂਰਥਲੇ ਹੋਇਆ ਸੀ, ਪਿੰਡ ਘਣੀਏ 'ਚ ਜੀ। ਫਿਰ ਆਪਣੇ ਹੱਥੀਂ ਮੈਨੂੰ ਲਿਆ ਕੇ ਆਪਣੇ ਘਰ ਵਾਲੇ ਦੇ ਨਾਲ ਰੱਖਿਆ ਉਹਨੇ, ਵੀ ਆਪਾਂ ਦੋਨੇ ਭੈਣਾਂ ਇਕੱਠੀਆਂ ਕੱਟਾਂਗੇ। ਬਸ ਵੀ ਮੈਂ ਇਹਨੂੰ ਕਹਿੰਦੀ ਵੀ ਘਰ 'ਚ ਨਹੀਂ ਰਹਿਣ ਦੇਣਾ, ਇਹਨੂੰ ਕੱਢਣਾ ਆ ਘਰੋਂ, ਵੀ ਮੈਂ ਇਹਨੂੰ ਏਜੰਟ ਨੂੰ ਰੱਖੂੰਗੀ ਪਰ ਇਹਨੂੰ ਨਹੀਂ ਰੱਖਦੀ ਹੈਗੀ ਮੈਂ।
ਗੁਰਜੰਟ ਆ ਜੀ ਇੱਕੋ, ਹਾਂ ਜੀ, ਦੋ ਇੱਕੋ ਘਰ ਚ ਨੇ।
ਤੁਹਾਡੀ ਪਹਿਲੇ ਘਰ ਵਾਲੀ?
ਪਹਿਲੇ ਘਰ ਵਾਲੀ ਵੀ ਹੈਗੀ ਹੈ ਜੀ। ਦੁਬਾਰੇ ਜੀ ਉਹਨੇ ਆਪੇ ਕਰਾਇਆ ਇਹ ਡੈਥ ਦਾ, ਇਹਦੇ ਘਰ ਵਾਲੇ ਦੀ ਹੋ ਗਈ।
ਇਸ ਕੀ ਹੋ ਗਈ ਸੀ?
ਇਹਦੇ ਘਰ ਵਾਲੇ ਦੀ ਹੋ ਗਈ। ਇਹ ਫਿਰ ਦੀਦੀ ਉੱਥੇ ਪਿੰਡ ਕਹਿੰਦੀ ਵੀ ਆਪਾਂ ਲਿਆਨੇ ਆ, ਵੀ ਆਪਾਂ ਰੱਖ ਲੈਂਦੇ ਆ, ਕੋਈ ਨਹੀਂ ਦੋਵੇਂ ਭੈਣਾਂ ਕੱਟੀ ਜਾਵਾਂਗੀਆਂ। ਮਾਂ ਵੀ ਤੁਹਾਡੀ ਮਰਜ਼ੀ ਆ, ਕੱਟੀ ਜਾਵਾਂ ਕੱਟ ਲਓ, ਮੈਨੂੰ ਕੀ ਚੱਕਰ ਆ। ਚਾਰ ਪੰਜ ਸਾਲ ਵਧੀਆ ਲੰਘ ਗਏ ਸਾਡੇ। ਚਾਰ ਪੰਜ ਸਾਲਾਂ ਤੋਂ ਬਾਅਦ ਹੁਣ ਕਲੇਸ਼ ਕਰਨ ਲੱਗ ਗਈ। ਕਾਰਨ ਦਾ ਉਹਨੂੰ ਪਤਾ ਜੀ ਕੀ ਕਾਰਨ ਆ, ਕੋਈ ਸਮਝ ਨਹੀਂ ਆ ਰਹੀ। ਮੈਨੂੰ ਤਾਂ ਕੋਈ ਫਰਕ ਨਹੀਂ ਲੱਗ ਰਿਹਾ, ਕੋਈ ਉਹ ਨਹੀਂ ਕਰ ਰਿਹਾ, ਮੈਂ ਤਾਂ ਉਤਰੀਆਂ ਜਿਵੇਂ ਹੈਗੇ ਆ। ਪਰ ਉਹ ਕਹਿੰਦੀ ਵੀ ਹੁਣ ਇਹ ਰੱਖਣੀ ਨਹੀਂ। ਪਹਿਲਾਂ ਉਹਨੂੰ ਅਧਰੰਗ ਹੋ ਗਿਆ ਸੀ ਜੀ, ਅਧਰੰਗ ਕਰਕੇ ਕਹਿੰਦੀ ਵੀ ਜਵਾਕ ਰੋਜਣਗੇ, ਇਹ ਜਵਾਕ ਸਾਂਭ ਲੂਗੀ ਜੇ ਮੈਨੂੰ ਕੁਝ ਹੋ ਗਿਆ। ਜਦ ਉਹਨੂੰ ਦੇਖਿਆ ਮੈਂ ਠੀਕ ਹੋ ਗਈ, ਹੁਣ ਉਹ ਫਿਰ ਬਦੀਨ ਕਰ ਰਹੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.